ਆਪ ਸਭੇ ਸਭ ਸੁਖ ਪਾਏ, ਆਪ ਸਭੇ ਸੁਖ ਪਾਏ। ਸਾਰੰਗ ਸੁਖ ਪਾਉ ਸੁਖ ਕਾਹੇ ਰਹਾਉ। ਆਪ ਆਪ ਗੁਰ ਪਾਵਨ ਜਾਣਿਆ, ਤੁਝੇ ਅੰਦਰ ਹਉ ਮੈਂ ਤਾਹੇ। ਜਿਉ ਜਿਉ ਕਰੇ ਤਿਵੈ ਸੁਖ ਪਾਵਹਿ, ਜਮ ਕਾਲ ਸਭਹਿ ਸਿਰ ਡੰਡਾਹੇ। ਹਰ ਜਨ ਹਰ ਹਰ ਨਾਮ ਸਮਾਏ, ਦੁਖ ਜਨਮ ਮਰਨ ਭਵ ਖੰਡਾਹੇ। ਅਬਿਨਾਸੀ ਮਾਇਆ ਪਰਮੇਸ਼ਰ, ਬਹੁ ਰੂਪ ਪ੍ਰਗਟ ਕਰਹਿ ਤਾਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਦਾਸ ਰਾਮ ਵਡ ਵਡਾਹੇ।
ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਸੁਖ ਮੰਡਾਹੇ। ਚਾਹਤ ਸੋਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਦ ਪਾਈ। ਹਰ ਨਾਮ ਵਡਾਈ, ਸਾਧ ਨਾਨਕ ਮਦ ਪਾਈ। ਸੰਤ ਜਨਾ ਮਿਲ ਹਰ ਜਸ ਗਾਇਓ, ਜੋ ਚਾਹਤ ਸੋਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੁਖ ਗੁਰ ਪ੍ਰਸਾਦ
ਨਾਨਕ ਮਤ
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲੇ ਜਗਤ।
ਚੰਗਿਆਈਆਂ ਬੁਰਿਆਈਆਂ
ਵਾਚੈ ਧਰਮ ਹਜ਼ੂਰ, ਕਰਮੀ ਆਪੋ ਆਪਣੀ
ਜਿਨੀ ਨਾਮ ਧਿਆਇਆ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨ ਮਹਾਰਥ ਨੇਤਰੀ ਅੰਜਨ ਤ੍ਰਿਭਵਨ ਰੂਪ ਦਿਖਾਇਆ।
ਨ ਆਵੈ ਜੀਉ ਨ ਪਾਣੀ ਨ ਪਾਵੈ ਮਰੀਐ ਹਾਵੈ। ਸੁਖ ਪਾਇ ਗੇ ਕਰੋ ਬੇਨਤੀ ਜੇ ਗੁਰ ਬਾਬਾ,
ਕਰੋ ਬੇਨਤੀ
ਜੇ ਗੁਰ ਬਾਬਾ।
ਮਿਲਾਇਆ।
ਮੇਲ ਲਏ ਸੁਖ ਦਾਤਾ,
ਮੇਲ ਲਏ ਸੁਖ ਦਾਤਾ। ਆਪ ਮਿਲਿਆ ਕਰ ਆਏ, ਆਪ
ਮਿਲਿਆ ਕਰ ਆਏ। ਸਦਾ ਸੁਹਾਗਨ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਰਾਜੇ ਸੋ ਥਾਨ ਸੁਹਾਵਾ, ਰਾਮ।
ਸਤਿ ਨਾਮ ਵਾਹਿਗੁਰੂ।